ਪੰਜਾਬ ਇੱਕ ਤਰਾਸਦੀ ਸਾ ਤਰਾਸਦੀ ਦਾ ਸੰਤਾਪ ਭੋਗ ਰਿਹਾ। ਉਹ ਤਰਾਸਦੀ ਜਿੱਥੇ ਕੁਦਰਤੀ ਹੈ, ਉੱਥੇ ਉਹਦੇ ਵਿੱਚ ਸਰਕਾਰਾਂ ਦੀ ਮਿਸਮੈਨੇਜਮੈਂਟ ਦਾ ਵੀ ਬਹੁਤ ਵੱਡਾ ਰੋਲ ਹੈ। ਪੰਜਾਬ ਦਾ ਪੰਦਰਾਂ ਪਰਸੈਂਟ ਭਾਗ ਪਾਣੀ ਦੇ ਵਿੱਚ ਡੁੱਬ ਗਿਆ, ਜਿੱਥੇ ਘਰਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਛੋਟੇ ਕਾਰੋਬਾਰਾਂ ਦਾ ਨੁਕਸਾਨ ਹੋਇਆ, ਦਿਹਾੜੀਦਾਰਾਂ ਦਾ ਨੁਕਸਾਨ ਹੋਇਆ, ਮਜ਼ਦੂਰਾਂ ਦਾ ਨੁਕਸਾਨ ਹੋਇਆ, ਵੱਡੀ ਪੱਧਰ ਦੇ ਉੱਤੇ ਪੰਜਾਬੀਆਂ ਦਾ ਨੁਕਸਾਨ ਹੋਇਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਦੀ ਜ਼ਿੰਮੇਵਾਰੀ ਪਾਣੀ ਨੂੰ ਰੈਗੂਲੇਟ ਕਰਨ ਦੀ ਹੈ, ਉਹ ਆਪਣੇ ਆਪ ਨੂੰ ਉਸ ਪਾਣੀ ਦਾ ਮਾਲਕ ਸਮਝਣ ਲੱਗ ਪਿਆ ਤੇ ਮਾਲਕ ਸਮਝ ਕੇ ਉਹਨੇ ਪੰਜਾਬ ਦੇ ਨਾਲ ਪੱਖਪਾਤੀ ਵਤੀਰਾ ਜਿਹੜਾ ਹੈ ਉਹ ਅਪਣਾ ਲਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਨੂੰ ਕੇਂਦਰ ਸਰਕਾਰ ਜਿਹੜੀ ਹੈ ਉਹ ਪਹਿਲਾਂ ਹੀ ਆਪਣੇ ਕਬਜ਼ੇ ਦੇ ਵਿੱਚ ਕਰ ਚੁੱਕੀ ਹੈ ਪੂਰੀ ਤਰ੍ਹਾਂ, ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਹਨਾਂ ਹੜ੍ਹਾਂ ਦੇ ਪਿੱਛੇ ਬਹੁਤ ਵੱਡਾ ਜਿਹੜਾ ਹੈ ਉਹ ਹੱਥ ਹੈ। ਰਾਵੀ ਦੇ ਉੱਤੇ ਜਿਹੜਾ ਡੈਮ ਬਣਿਆ, ਰਣਜੀਤ ਸਾਗਰ ਡੈਮ, ਉਹਦਾ ਪ੍ਰਬੰਧ ਜਿਹੜਾ ਉਹ ਪੰਜਾਬ ਸਰਕਾਰ ਦੇ ਕੋਲ ਹੈ ਤੇ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਬਹੁਤ ਵੱਡੀ ਨਾਕਾਮੀ ਹੈ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਪੰਜਾਬ ਸਰਕਾਰ ਦੀ ਵੀ ਬਹੁਤ ਵੱਡੀ ਭੂਮਿਕਾ ਹੈ। ਜੇ ਕਹਿ ਦਈਏ ਅਤਕਥਨੀ ਨਹੀਂ ਕਿ ਦੋਨਾਂ ਸਰਕਾਰਾਂ ਨੇ ਮਿਲ ਕੇ, ਪੰਜਾਬ ਤੇ ਕੇਂਦਰ ਦੋਨਾਂ ਸਰਕਾਰਾਂ ਨੇ ਮਿਲ ਕੇ ਪੰਜਾਬ ਨੂੰ ਡੋਬਣ ਦਾ ਜਿਹੜਾ ਹੈ ਉਹ ਯਤਨ ਕੀਤਾ। ਪਰ ਚਲੋ ਖੁਸ਼ਕਿਸਮਤੀ ਹੈ ਕਿ ਪੰਜਾਬ ਨੇ ਪੰਜਾਬ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਸਾਥ ਦਿੱਤਾ ਹੈ। ਪੰਜਾਬੀਆਂ ਨੇ ਪੰਜਾਬੀਆਂ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਇਹ ਸਕੂਨ ਵਾਲੀ ਗੱਲ ਹੈ ਔਰ ਪਹਿਲੀ ਵਾਰ ਸੋਸ਼ਲ ਮੀਡੀਆ ਹੋਣ ਕਰਕੇ ਇਹ ਸੇਵਾ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਦਿਸੀ ਹੈ। ਹਾਲਾਂਕਿ ਕੁਝ ਸ਼ਰਾਰਤੀ ਅਨਸਰਾਂ ਨੇ ਵਰਤਾਂਤ ਸਿਰਜਣ ਦਾ ਯਤਨ ਕੀਤਾ, ਵੰਡ ਪ੍ਰਣਾਲੀ ਦੇ ਵਿੱਚ ਵਿਤਕਰੇਬਾਜ਼ੀ ਦੇ ਦੋਸ਼ ਵੀ ਲਾਏ, ਪਰ ਇਹਦੇ ਬਾਵਜੂਦ ਵੀ ਪੰਜਾਬੀਆਂ ਨੇ ਜਿਹੜਾ ਹੈ ਉਹ ਬਿਨਾਂ ਕਿਸੇ ਭੇਦਭਾਵ ਦੇ ਹੜ੍ਹ ਡੁੱਬੇ ਜਿਹੜੇ ਏਰੀਏ ਸੀ, ਉੱਥੇ ਜਿਹੜੇ ਪ੍ਰਭਾਵਿਤ ਲੋਕ ਸੀ, ਉਹਨਾਂ ਦੀ ਮਦਦ ਕੀਤੀ। ਸਾਡੀ ਜਿਹੜੀ ਪਾਰਟੀ ਹੈ ਉਹਨੇ ਵੀ ਆਪਣਾ ਫਰਜ਼ ਸਮਝਿਆ, ਭਾਵੇਂ ਕਿ ਸਾਡਾ ਜਨਮ ਹੀ ਹੋਇਆ ਸੀ ਤੇ ਸਾਨੂੰ ਇਹ ਵੱਡੀ ਤਰਾਸਦੀ ਜਿਹੜੀ ਹੈ ਉਹ ਦੇਖਣ ਨੂੰ ਸਾਡੇ ਸਾਹਮਣੇ ਆ ਗਈ, ਪਰ ਫਿਰ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ, ਸਾਡੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਇਹਨਾਂ ਹੜ੍ਹਾਂ ਦੇ ਵਿੱਚ ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ ਉਸ ਮੁਤਾਬਕ ਜਿਹੜਾ ਸੇਵਾ ਕਰਨ ਦਾ ਯਤਨ ਕੀਤਾ।
ਸਾਂਝਾ ਬੇਸ ਕੈਂਪ ਬੱਗੇਵਾਲ ਫਿਰੋਜ਼ਪੁਰ ਦੇ ਵਿੱਚ ਲਗਾਇਆ, ਦੂਜਾ ਸਾਂਝਾ ਬੇਸ ਕੈਂਪ ਹਰੀਕੇ ਪੱਤਨ ਤੇ ਲਗਾਇਆ, ਤੀਜਾ ਸਾਂਝਾ ਬੇਸ ਕੈਂਪ ਮੰਡੀ ਲਾਧੂਕਾ ਫਾਜ਼ਿਲਕਾ, ਚੌਥਾ ਨੇਪਾਲ ਅਜਨਾਲਾ, ਪੰਜਵਾਂ ਡੇਰਾ ਬਾਬਾ ਨਾਨਕ ਤੇ ਛੇਵਾਂ ਬੇਸ ਕੈਂਪ ਜਿਹੜਾ ਸੀ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਲਾਇਆ। ਇਹਨਾਂ ਛੇ ਬੇਸ ਕੈਂਪਾਂ ਤੋਂ ਹੜ੍ਹ ਭਾਵਰਾ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਸੇਵਾ ਨਿਭਾਈ, ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ। ਹੁਣ ਵੀ ਸੇਵਾ ਨਿਭਾ ਰਹੇ ਨੇ ਸਾਡੇ ਇਹ ਕੈਂਪ, ਜਿੱਥੇ ਮੰਜੇ, ਬਿਸਤਰੇ, ਰਾਸ਼ਨ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੰਡੀ ਜਾ ਰਹੀ ਹੈ। ਉੱਥੇ ਲੋਕਾਂ ਦੇ ਘਰਾਂ ਦੀ ਸਫਾਈ, ਗੁਰਦੁਆਰਿਆਂ ਦੇ ਅੰਦਰ ਜਿਹੜੀ ਮਿੱਟੀ ਆ ਗਈ ਹੈ ਉਹਨਾਂ ਦੀ ਸਫਾਈ ਦੇ ਵਿੱਚ ਵੀ ਸਾਡੇ ਵਰਕਰ, ਸਾਡੇ ਵਲੰਟੀਅਰ ਨੌਜਵਾਨ ਜਿਹੜੇ ਹੈ ਉਹ ਵੱਡੀ ਗਿਣਤੀ ਦੇ ਵਿੱਚ ਲੱਗੇ ਹੋਏ ਹੈ। ਮੇਰੇ ਨਾਲ ਬੈਠੇ ਨੇ ਸਰਦਾਰ ਸੁਰਜੀਤ ਸਿੰਘ ਜੀ ਰਖੜਾ, ਸਰਦਾਰ ਰਵਿੰਦਰ ਸਿੰਘ ਜੀ। ਅਕਾਲ ਪੁਰਖ ਨੇ ਇਹਨਾਂ ਤੇ ਬੜੀ ਮਿਹਰਬਾਨੀ ਕੀਤੀ ਹੈ ਆਰਥਿਕ ਪੱਖ ਤੋਂ। ਸਾਡੀ ਪਾਰਟੀ ਜਿਹੜੀ ਹੈ ਉਹ ਮਜ਼ਦੂਰਾਂ, ਕਿਸਾਨਾਂ, ਛੋਟੇ ਕਾਰੋਬਾਰੀਆਂ ਦੀ ਪਾਰਟੀ ਹੈ ਤੇ ਇਹ ਸਾਡੀ ਪਾਰਟੀ ਦਾ ਹਿੱਸਾ ਹੈ ਤੇ ਇਹਨਾਂ ਨੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਹੈ ਉਹ ਯੋਗਦਾਨ ਪਾਇਆ ਹੈ, ਮਨੁੱਖਤਾ ਦੀ ਸੇਵਾ ਕਰਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ। ਦਸ ਕਰੋੜ ਰੁਪਈਆ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਜੀ ਰਖੜਾ ਦੀ ਤਰਫੋਂ ਸੇਵਾ ਦਾ ਯੋਗਦਾਨ ਪਾਇਆ ਤੇ ਇੱਕ ਪੁਆਇੰਟ ਗਿਆਰਾਂ ਕਰੋੜ ਰੁਪਈਆ ਸਰਦਾਰ ਰਵਿੰਦਰ ਸਿੰਘ ਜੀ ਵੱਲੋਂ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਨੇ ਹੋਰ ਵੀ ਸੇਵਾ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਹੈ। ਅੱਜ ਜਿਹੜਾ ਮੇਨ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੋਈ ਦੱਸਣ ਲਈ ਦਿੱਤੀ ਹੈ ਕਿ ਸਾਡੀ ਪਾਰਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਛੇ ਬੇਸ ਕੈਂਪਾਂ ਦੇ ਦੁਆਰਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਤਾਲੀ ਸੌ ਗਰੀਬ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਪਾਰਟੀ ਵੱਲੋਂ ਜਿਹੜੀ ਇਹਨਾਂ ਨੇ ਸੇਵਾ ਕੀਤੀ ਹੈ ਰਖੜਾ ਸਾਹਿਬ ਨੇ, ਰਵਿੰਦਰ ਸਿੰਘ ਨੇ, ਉਸ ਫੰਡ ਦੇ ਵਿੱਚੋਂ ਪੰਤਾਲੀ ਸੌ ਦੇ ਕਰੀਬ ਜਿਹੜੇ ਅਸੀਂ ਪਰਿਵਾਰ ਮਾਰਕ ਕੀਤੇ ਨੇ ਉਹਨਾਂ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਦਿੱਤਾ ਜਾਏਗਾ। ਜਿਨ੍ਹਾਂ ਕੋਲੇ ਨੌਕਰੀਆਂ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਉਹਨਾਂ ਨੂੰ ਦਸ ਹਜ਼ਾਰ ਪ੍ਰਤੀ ਪਰਿਵਾਰ। ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬਾਨ ਸੇਵਾਵਾਂ ਨਿਭਾਉਂਦੇ ਆ ਤੇ ਜੇ ਕਿਸੇ ਮੰਦਿਰ ਦਾ ਪੰਡਤ ਵੀ ਸੇਵਾ ਨਿਭਾਉਂਦਾ ਹੈ ਤੇ ਉਹ ਪਿੰਡ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਚੱਲਣਾ ਬੜਾ ਔਖਾ ਹੈ। ਤੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਇੱਕ ਹਜ਼ਾਰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ ਛੇ ਮਹੀਨਿਆਂ ਤੱਕ ਅਸੀਂ ਪੰਜ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਜਿਹੜਾ ਹੈ ਉਹ ਸੇਵਾ ਫਲ ਦੇਵਾਂਗੇ ਜੀ ਤੇ ਤਿੰਨ ਕਰੋੜ ਰੁਪਈਆ ਜਿਹੜਾ ਇਹ ਰਕਮ ਬਣਦੀ ਹੈ। ਤੇ ਜਿਹੜਾ ਪੰਤਾਲੀ ਸੌ ਪਰਿਵਾਰਾਂ ਨੂੰ ਦਸ ਹਜ਼ਾਰ ਪ੍ਰਤੀ ਪਰਿਵਾਰ ਦੇਣਾ ਹੈ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਕੋਈ ਨੌਕਰੀ ਨਹੀਂ ਹੈ, ਛੋਟੀ ਮੋਟੀ ਦਿਹਾੜੀ ਕਰਦੇ ਆ, ਉਹਨਾਂ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਪਰਿਵਾਰ ਦੇਣਾ ਹੈ। ਇਹ ਰਕਮ ਕੋਈ ਸਾਢੇ ਚਾਰ ਕਰੋੜ ਰੁਪਈਆ ਬਣਦੀ ਹੈ।
ਗ੍ਰੰਥੀ ਸਿੰਘਾਂ ਨੂੰ ਪੰਜ ਹਜ਼ਾਰ ਪ੍ਰਤੀ ਮਹੀਨਾ ਜਿਹੜਾ ਹੈ ਉਹ ਦੇਣਾ ਹੈ ਔਰ ਛੇ ਮਹੀਨੇ ਦੇਣਾ ਹੈ, ਤਾਂ ਕਿ ਗ੍ਰੰਥੀ ਸਿੰਘ ਜਿਹੜੇ ਹੈ ਪਿੰਡਾਂ ਦੇ ਵਿੱਚ, ਗੁਰਦੁਆਰੇ ਦੇ ਵਿੱਚ ਕੋਈ ਨਿਤਨੇਮ ਕਰਕੇ ਸੁਣਾਉਂਦੇ ਆ, ਕਥਾ ਕੀਰਤਨ ਕਰਕੇ ਸੁਣਾਉਂਦੇ ਆ, ਉਹਨਾਂ ਦੀ ਅਸੀਂ ਜਿਹੜਾ ਹੈ ਉਹ ਮਾਲੀ ਸਹਾਇਤਾ ਕਰਕੇ ਜਿਹੜਾ ਉਹਨਾਂ ਨੂੰ ਉਭਾਰਨ ਦਾ ਯਤਨ ਕਰ ਸਕੀਏ। ਤੇ ਇਹਦੇ ਨਾਲ ਹੀ ਜੇ ਕੋਈ ਪੰਡਤ ਵੀ ਹੋਇਆ ਤੇ ਅਸੀਂ ਉਹਦੀ ਵੀ ਸੇਵਾ ਜਿਹੜੀ ਹੈ ਉਹ ਬਿਨਾਂ ਕਿਸੇ ਭੇਦਭਾਵ ਤੋਂ ਕਰਾਂਗੇ ਜੀ। ਦੋ ਹਜ਼ਾਰ ਕੁਇੰਟਲ ਚਾਰਾ ਜਿਹੜਾ ਹੈ ਇੱਕ ਕਰੋੜ ਵੀਹ ਲੱਖ ਰੁਪਈਏ ਦਾ ਜਿਹੜਾ ਇੱਕ ਪੁਆਇੰਟ ਵੀਹ ਕਰੋੜ ਦਾ ਜਿਹੜਾ ਹੈ ਚਾਰਾ ਜਿਹੜਾ ਹੈ ਉਹ ਪਸ਼ੂਆਂ ਦਾ, ਉਹ ਵੀ ਜਿਹੜਾ ਹੈ ਅਸੀਂ ਭਿਜਵਾਵਾਂਗੇ। ਇੱਕ ਲੱਖ ਡੀਜ਼ਲ ਦੇਣ ਦਾ ਐਲਾਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਤਾ ਸੀ ਤੇ ਉਹਦਾ ਵੀ ਵਿਤਰਨ ਜਿਹੜਾ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇੱਕ ਦਸ ਹਜ਼ਾਰ ਸਕੂਲੀ ਬੱਚੇ, ਉਹਨਾਂ ਦੀਆਂ ਕਾਪੀਆਂ, ਕਿਤਾਬਾਂ ਤੇ ਫੀਸਾਂ ਦਾ ਅਸੀਂ ਇੱਕ ਕਰੋੜ ਰੁਪਈਆ ਜਿਹੜਾ ਹੈ ਉਹ ਦੇਵਾਂਗੇ। ਇੱਕ ਲੱਖ ਲੀਟਰ ਡੀਜ਼ਲ ਜਿਹੜਾ ਹੈ ਇਹਦਾ ਕੋਈ ਅਠਾਸੀ ਕਰੋੜ ਰੁਪਈਆ ਬਣਦਾ ਹੈ, ਅਠਾਸੀ ਅਠਾਸੀ ਲੱਖ ਰੁਪਈਆ, ਮਾਫ ਕਰਨਾ, ਅਠਾਸੀ ਲੱਖ ਰੁਪਈਆ। ਤੇ ਤੀਹ ਹਜ਼ਾਰ ਗੱਟਾ ਜਿਹੜਾ ਸੀਮਟ ਦਾ, ਜਿਹਦੀ ਕੀਮਤ ਨੱਬੇ ਕੁ ਲੱਖ ਰੁਪਈਆ ਹੈ, ਉਹ ਵੀ ਅਸੀਂ ਉਹਨਾਂ ਘਰਾਂ ਨੂੰ ਦੇਵਾਂਗੇ ਜਿਨ੍ਹਾਂ ਘਰਾਂ ਦੀਆਂ ਕੋਈ ਕੰਧਾਂ, ਲੈਂਟਰ ਜਾਂ ਕੋਈ ਹੋਰ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਤੀਹ ਹਜ਼ਾਰ ਗੱਟਾ ਜਿਹੜਾ ਸੀਮਟ ਨੱਬੇ ਲੱਖ ਦਾ ਉਹ ਸਾਡੀ ਪਾਰਟੀ ਵੱਲੋਂ ਇਹ ਪ੍ਰੋਵਾਈਡ ਕਰਾਇਆ ਜਾਏਗਾ। ਔਰ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਅਸੀਂ ਤੀਹ ਸਤੰਬਰ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਫਿਰ ਕਹਿ ਦਿਆਂ ਕਿ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਭਾਰਤ ਸਰਕਾਰ ਦੀ, punjab sarkar ਦੀ ਨਲਾਇਕੀ ਨਹੀਂ, ਬੜੀ ਵੱਡੀ ਬੇਵਕੂਫੀ ਹੈ। ਡੈਮਾਂ ਦਾ ਪ੍ਰਬੰਧ ਸਹੀ ਢੰਗ ਦੇ ਨਾਲ ਹੋਇਆ ਨਹੀਂ ਹੈ ਔਰ ਵਿਤਰਨ ਪ੍ਰਣਾਲੀ ਵੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਸਰਕਾਰ ਵੱਲੋਂ ਅਪਣਾਈ ਨਹੀਂ ਗਈ ਹੈ। ਔਰ punjab sarkar ਨੇ ਤਾਂ ਹੁਣ ਹੱਦ ਹੀ ਮੁਕਾ ਦਿੱਤੀ ਹੈ ਕਿ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਇੱਕ ਵੱਖਰੇ ਹੀ ਰੰਗਲੇ ਪੰਜਾਬ ਦੇ ਨਾਂ ਹੇਠ ਅਕਾਊਂਟ ਖੋਲ੍ਹ ਲਿਆ, ਜਿਹਦੇ ਵਿੱਚ ਪੈਸਾ ਜਮ੍ਹਾਂ ਕਰਾਉਣ ਲਈ ਪ੍ਰੇਰਿਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਇਹ ਰੰਗਲੇ ਪੰਜਾਬ ਦੇ ਨਾਂ ਤੇ punjab sarkar ਵੱਲੋਂ ਜਿਹੜਾ ਹੈ ਇਲੈਕਸ਼ਨ ਫੰਡ ਜਮ੍ਹਾਂ ਕੀਤਾ ਜਾ ਰਿਹਾ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਉੱਤੇ ਖਰਚ ਕਰਨਾ ਹੈ, ਜਦ ਕਿ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹ ਸਰਕਾਰ ਕੋਲੇ ਹੁੰਦਾ ਹੈ, ਉਹਦੇ ਵਿੱਚ ਪੈਸਾ ਜਮ੍ਹਾਂ ਕਰਵਾਇਆ ਜਾ ਸਕਦਾ ਸੀ। ਪਰ ਕਿਉਂਕਿ ਮੁੱਖ ਮੰਤਰੀ ਰਿਲੀਫ ਫੰਡ ਦਾ ਜਿਹੜਾ ਹਿਸਾਬ ਕਿਤਾਬ ਹੁੰਦਾ ਹੈ ਤੇ ਰੰਗਲੇ ਪੰਜਾਬ ਦੇ ਅਕਾਊਂਟ ਦਾ ਕੋਈ ਹਿਸਾਬ ਕਿਤਾਬ ਨਹੀਂ ਹੋਣਾ, ਇਸ ਕਰਕੇ ਇਸ ਪੈਸੇ ਦੇ ਮਿਸਯੂਜ਼ ਹੋਣ ਦੇ ਖਦਸ਼ੇ ਜਿਹੜੇ ਆ ਉਹ ਬਹੁਤ ਵੱਡੇ ਆ। ਮੈਂ ਫੇਰ ਕਹਿ ਦਿਆਂ ਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਵਿੱਚ ਸਰਕਾਰਾਂ ਦੀ ਨਾਕਾਮਯਾਬੀ ਜਿਹੜੀ ਹੈ ਉਹ ਬਹੁਤ ਵੱਡੀ ਸਾਹਮਣੇ ਜਿਹੜੀ ਹੈ ਉਹ ਸਾਡੇ ਆਈ ਹੈ। ਤੇ ਪਰ ਫਿਰ ਵੀ ਅਸੀਂ ਅਕਾਲ ਪੁਰਖ ਨੇ ਸਾਨੂੰ ਜਿੰਨੀ ਕੁ ਸਮਰੱਥਾ ਬਖਸ਼ੀ ਹੈ, ਕੋਈ ਅਸੀਂ ਦਾਤੇ ਨਹੀਂ ਹੈ, ਕੋਈ ਅਸੀਂ ਮਾਲਕ ਨਹੀਂ ਆ, ਅਸੀਂ ਵੀ ਸੇਵਾਦਾਰ ਹੀ ਹਾਂ। ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਉਸ ਸਮਰੱਥਾ ਦੇ ਮੁਤਾਬਕ ਅਸੀਂ ਆਪਣੇ ਭਰਾਵਾਂ ਦੀ ਜਿਹੜੀ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਗਿਆ, ਉਹਦੀ ਮਦਦ ਕਰਨ ਵਾਸਤੇ ਜਿਹੜਾ ਉਹ ਬੀੜਾ ਚੁੱਕਿਆ ਹੈ। ਔਰ ਤੀਹ ਸਤੰਬਰ ਤੋਂ ਸਾਡੀ ਜਿਹੜੀ ਵਿਤਰਨ ਪ੍ਰਣਾਲੀ ਹੈ ਉਹ ਅਸੀਂ ਪ੍ਰਾਰੰਭ ਕਰ ਦੇਣੀ ਹੈ।
ਗ੍ਰੰਥੀ ਸਿੰਘਾਂ ਨੂੰ ਜਿਹੜੀ ਮਾਇਆ ਦੇਣੀ ਹੈ, ਉਹ ਸਾਡੇ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਹੜੀ ਸਾਡੇ ਪਾਰਟੀ ਦੇ ਲੀਡਰ ਵੀ ਨੇ, ਉਹਨਾਂ ਦੇ ਰਾਹੀਂ ਜਿਹੜੀ ਹੈ ਉਹ ਦਿੱਤੀ ਜਾਊਗੀ। ਤੇ ਸਾਡੇ ਨੌਜਵਾਨ ਇਹਨਾਂ ਛੇ ਕੈਂਪਾਂ ਤੋਂ ਸਾਨੂੰ ਜਿਹੜੇ ਸਾਰੇ ਡਾਟੇ ਜਿਹੜੇ ਆ ਉਹ ਪ੍ਰੋਵਾਈਡ ਕਰਾਉਣਗੇ। ਤੇ ਇਹ ਮੈਂ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਸੀ। ਅਸੀਂ ਅੱਜ ਦੀ ਜਿਹੜੀ ਇਕੱਤਰਤਾ ਪ੍ਰੈਸ ਮੀਟ ਜਿਹੜੀ ਹੈ ਇਸ ਕਾਰਨ ਕੀਤੀ ਹੈ। ਜੇ ਕੋਈ ਕਿਸੇ ਦਾ ਕੁਐਸਚਨ ਹੈ ਤੇ ਉਹ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦਾ ਕਹਿਣਾ ਸੀ ਕਿ ਜਿਹੜੇ ਧਾਰਮਿਕ
ਅਸੀਂ ਲਾਧੂਕਾ ਮੰਡੀ ਤੋਂ ਸ਼ੁਰੂ ਕਰਨ ਦਾ ਸਾਡਾ ਵਿਚਾਰ ਹੈ। ਲਾਧੂਕਾ ਮੰਡੀ, ਫਿਰੋਜ਼ਪੁਰ, ਫਿਰ ਇਸੇ ਤਰ੍ਹਾਂ ਅਜਨਾਲਾ, ਫਿਰ ਡੇਰਾ ਬਾਬਾ ਨਾਨਕ, ਸੁਲਤਾਨਪੁਰ ਲੋਧੀ। ਪਹਿਲਾ ਸਾਡਾ ਜਿਹੜਾ ਵਿਚਾਰ ਹੈ ਆਰੰਭ ਕਰਨ ਦਾ ਉਹ ਲਾਧੂਕਾ ਮੰਡੀ ਤੋਂ ਹੈ ਜੀ।
ਜਿਹੜੇ ਗ੍ਰੰਥੀ ਸਿੰਘਾਂ ਨੂੰ ਦਿੱਤੇ ਜਾਣੇ ਆ ਮਾਇਆ, ਉਹ ਆਇਡੈਂਟੀਫਾਈ ਕੀਤੇ ਗਏ ਨੇ ਜਾਂ
ਬਿਲਕੁਲ ਜੀ, ਉਹ ਸਾਡੇ ਜਿਹੜੇ ਵਲੰਟੀਅਰ ਛੇ ਕੈਂਪਾਂ ਦੇ ਉੱਤੇ ਲੱਗੇ ਹੋਏ ਨੇ, ਉਹਨਾਂ ਨੂੰ ਅਸੀਂ ਕਿਹਾ ਹੈ ਕਿ ਗ੍ਰੰਥੀ ਸਿੰਘਾਂ ਦੀਆਂ ਲਿਸਟਾਂ ਬਣਾਓ ਤੇ ਉਹਨਾਂ ਨੂੰ ਪ੍ਰਤੀ ਗ੍ਰੰਥੀ ਜਿਹੜਾ ਹੈ ਉਹ ਪੰਜ ਹਜ਼ਾਰ ਰੁਪਈਆ ਮਹੀਨਾ ਜਿਹੜਾ ਹੈ ਛੇ ਮਹੀਨੇ ਤੱਕ ਅਸੀਂ ਦੇਵਾਂਗੇ ਜੀ।
ਕੇਵਲ ਗ੍ਰੰਥੀ, ਜਿਵੇਂ ਤੁਸੀਂ ਦੱਸਿਆ ਮੰਦਰ ਦੇ ਪੁਜਾਰੀ, ਜਾਂ ਇਹਦੇ ਨਾਲ ਨਾਲ ਕੋਈ ਹੋਰ ਜੇ ਧਰਮ ਦਾ ਹੈਗਾ ਉਹ ਕਰੇ ਵੀ?
ਉਹ ਵੀ ਦੇਖ ਲਾਂਗੇ ਜੀ। ਅਸੀਂ ਅਸੀਂ ਕੋਈ ਪੱਖਪਾਤ ਨਹੀਂ ਕਰਨਾ ਕਿਸੇ ਨਾਲ
ਸਾਰੇ ਧਰਮਾਂ ਲਈ ਜੀ,
ਈਸਾਈਆਂ ਦੇ ਵੀ
ਜੀ, ਅਸੀਂ ਕਿਸੇ ਨਾਲ ਪੱਖਪਾਤ ਨਹੀਂ ਕਰਾਂਗੇ।
ਸਾਰੇ ਧਰਮਾਂ ਲਈ।
ਹਾਈ ਕੋਰਟ ਦੇ ਵਿੱਚ ਬੀਬੀਐਮਬੀ ਨੇ ਜਵਾਬ ਦਿੱਤਾ ਹੈ ਕਿ punjab sarkar ਨੂੰ ਅਸੀਂ ਪਹਿਲਾਂ ਹੀ ਜਾਣੂ ਕਰਵਾਤਾ ਸੀ ਕਿ ਜੇ ਹਰਿਆਣੇ ਨੂੰ ਪਾਣੀ ਰਿਲੀਜ਼ ਕਰਦੇ ਆ ਤੇ ਵੱਧ ਚੜ੍ਹ ਕੇ, ਇਹਨਾਂ ਨੇ ਸਾਡੀ ਮੰਨੀ ਨਹੀਂ, ਜਿਹਦੇ ਕਰਕੇ ਪੰਜਾਬ ਤਬਾਹ ਹੋਇਆ।
ਉਹ ਬੀਬੀਐਮ ਦਾ ਇੱਕ ਬਹੁਤ ਵੱਡਾ ਜਿਹੜਾ ਬਹਾਨਾ ਹੈ। ਪੰਜਾਬ ਕੋਲ ਪਹਿਲਾਂ ਹੀ ਪਾਣੀ ਹੈ ਨਹੀਂਗਾ। ਇਹਨਾਂ ਨੇ ਰਾਜਸਥਾਨ ਨੂੰ ਪਾਣੀ ਦੇਣ ਦੀ ਮਨਸ਼ਾ ਦੇ ਨਾਲ ਡੈਮ ਜਿਹੜੇ ਹੈ ਉਹ ਉਹਨਾਂ ਚੋਂ ਪਾਣੀ ਜਿਹੜਾ ਰਿਲੀਜ਼ ਨਹੀਂ ਕੀਤਾ ਹੈ। ਮੌਸਮ ਵਿਭਾਗ ਵੀ ਜਿਹੜਾ ਹੈ ਇੱਥੇ ਫੇਲ ਹੋਇਆ। ਮੌਸਮ ਵਿਭਾਗ ਨੇ ਜਿਹੜੀ ਪ੍ਰੈਡਿਕਸ਼ਨ ਕੀਤੀ ਸੀ, ਭਵਿੱਖਬਾਣੀ ਕੀਤੀ ਸੀ, ਉਹਦੇ ਨਾਲੋਂ ਕਈ ਸੌ ਗੁਣਾ ਜ਼ਿਆਦਾ ਮੀਂਹ ਪਿਆ। ਤੇ ਇਹੋ ਜਿਹੇ ਮੌਸਮ ਵਿਭਾਗ ਦੇ ਅਧਿਕਾਰੀਆਂ ਦੀ ਕੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ?
ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਕੀ ਤੁਸੀਂ ਬੀਬੀਐਮਬੀ ਦਾ ਜੋ ਇਸ ਹੜ੍ਹ ਆਏ ਇਹਨਾਂ ਦੇ ਉੱਤੇ ਕੋਈ ਵਾਈਟ ਪੇਪਰ ਜਾਰੀ ਕਰਨ ਦੀ ਮੰਗ ਕਰੋਗੇ?
ਬਿਲਕੁਲ, ਅਸੀਂ ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ ਕਿ ਬੀਬੀਐਮ ਦੇ ਅਧਿਕਾਰੀਆਂ ਨੂੰ ਜਵਾਬਦੇਹ ਬਣਾਇਆ ਜਾਵੇ। ਜੇ ਉਹ ਦੋਸ਼ੀ ਨੇ, ਦੋਸ਼ੀ ਹਨ, ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ।
ਹੜ੍ਹਾਂ ਦੇ ਵਿੱਚ ਤੁਸੀਂ ਵੀ ਮਦਦ ਕਰ ਰਹੇ ਹੋ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ ਵੀ ਮਦਦ ਕਰ ਰਹੇ ਆ, ਤੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਉਹਨਾਂ ਨੇ ਤਾਰੀਫ ਕੀਤੀ ਹੈ, ਕਹਿੰਦੇ ਕਿ ਸੁਖਬੀਰ ਬਾਦਲ ਦੇ ਕੰਮਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ।
ਚਲੋ, ਉਹਨਾਂ ਦਾ ਨਿੱਜੀ ਵਿਚਾਰ ਹੈ।
ਸਿੰਘ ਸਾਹਿਬ, ਵੱਡੇ ਇਲਜ਼ਾਮ ਨੇ ਜਿਹੜੇ ਤੁਹਾਡੇ ਨਾਲ ਆਰਐਸਐਸ ਨੂੰ ਲੈ ਕੇ, ਮੀਟਿੰਗ ਨੂੰ ਲੈ ਕੇ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਤੁਹਾਨੂੰ ਜਿਹੜਾ ਉਹਨਾਂ 'ਚ ਘੇਰਿਆ ਜਾ ਰਿਹਾ ਹੈਗਾ।
ਉਹ ਇੱਕ ਬੇਫਾਲਤੂ ਜੇ ਹੈ, ਉਹਦੇ ਪਿੱਛੇ ਕੋਈ ਤਰਕ, ਕੋਈ ਲੌਜਿਕ ਨਹੀਂ ਹੈ ਜੀ।
ਮੀਟਿੰਗ ਕਿਸ ਸੰਦਰਭ 'ਚ ਸੀਗੀ ਜੀ?
ਕਿ ਮੀਟਿੰਗ ਕੀ ਸੀ ਫਿਰ, ਉਹ ਮੀਟਿੰਗ ਬਾਰੇ ਮਾੜਾ ਜਾਣਕਾਰੀ ਦਿਓ।
ਉਹ ਕੋਈ ਇੱਕ ਜਨਤਕ ਕਿਤੇ ਸਮਾਗਮ, ਜਨਤਕ ਜਗ੍ਹਾ ਦੇ ਉੱਤੇ ਅਸੀਂ ਖਾਣਾ ਖਾਂਦੇ। ਮੀਟਿੰਗਾਂ ਹੁੰਦੀਆਂ ਗੁਪਤ ਜਗ੍ਹਾ ਤੇ, ਜਨਤਕ ਜਗ੍ਹਾ ਤੇ ਮੀਟਿੰਗਾਂ ਨਹੀਂ ਹੁੰਦੀਆਂ, ਪਬਲਿਕ ਦੇ ਵਿੱਚ ਮੀਟਿੰਗਾਂ ਨਹੀਂ ਹੁੰਦੀਆਂ।
ਪਰ ਇਹ ਕਿਹਾ ਜਾ ਰਿਹਾ ਕਿ ਬਾਹਰ ਸੀਗਾ ਉਹ, ਵੀ ਬਾਹਰ ਦੇ ਵਿੱਚ ਮੀਟਿੰਗ ਜਿਹੜੀ ਉਹ ਕੀਤੀ ਗਈ।
ਨਹੀਂ ਨਹੀਂ, ਕੋਈ ਬਾਹਰ ਨਹੀਂ ਸੀ, ਇਸ ਤਰ੍ਹਾਂ ਦੀ ਕੋਈ ਗੱਲ।
ਜਗ੍ਹਾ ਦੱਸ ਦਿਓ ਵੀ ਕਿੱਥੇ ਸੀਗਾ ਜੀ ਫਿਰ ਉਹ?
ਉਹ ਰੈਡੀਸਨ ਦੇ ਵਿੱਚ ਜਿਹੜਾ ਜਿੱਥੇ ਖਾਣਾ ਖਾਂਦੇ ਆ, ਉੱਥੇ ਸਾਰੇ ਫੈਮਲੀਆਂ ਬੈਠੀਆਂ ਉੱਥੇ ਸਾਡੇ ਨਾਲ।
ਪਰ ਉਹ ਤਾਂ ਜਿਹੜੇ ਜਿਨ੍ਹਾਂ ਨਾਲ ਮੀਟਿੰਗ ਸੀ, ਉਹ ਆਪਣੀ ਪ੍ਰੋਫਾਈਲ ਤੇ ਆਪਣੇ ਆਪ ਨੂੰ ਆਰਐਸਐਸ ਦਾ ਮੈਂਬਰ ਦੱਸਦੇ ਨੇ, ਉਹ ਕਹਿੰਦੇ ਵੀ
ਰੈਸਟੋਰੈਂਟ ਰੈਸਟੋਰੈਂਟ ਸੀਗਾ ਜਾਂ
ਬੀਜੇਪੀ ਦੇ ਲੀਡਰ ਨੇ।
ਬੀਜੇਪੀ ਦੇ ਲੀਡਰ।
ਜੇ ਅਸੀਂ ਕਿਸੇ ਜਨਤਕ ਪਲੇਸ ਤੇ ਬੈਠੇ ਆ, ਉੱਥੇ ਕਿਸੇ ਪਾਰਟੀ ਦਾ ਬੰਦਾ ਜਿਹੜਾ ਉਹ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਲੱਗ ਗਿਆ, ਤੇ ਇਹਦੇ ਨਾਲ ਉਹ ਬੀਜੇਪੀ ਦੀ ਅਸੀਂ ਥੋੜੀ ਬਣ ਗਏ।
ਸਾਰੇ ਮਿਲਦੇ ਆ ਜੀ, ਸਾਰੇ ਮਿਲਦੇ ਆ।
ਸਾਰੇ ਮਿਲਦੇ ਆ ਜੀ।
ਸਿੰਘ ਸਾਹਿਬ, ਮਨਪ੍ਰੀਤ ਯਾਲੀ ਨਜ਼ਰ ਨਹੀਂ ਆ ਰਹੇ। ਜਦ ਦੇ ਤੁਸੀਂ ਪ੍ਰਧਾਨ ਬਣੇ ਹੋ, ਤੁਹਾਡੀ ਹਰ ਇੱਕ ਮੀਟਿੰਗ
ਅੱਜ ਸੈਸ਼ਨ ਹੈਗਾ ਉਹਨਾਂ ਦਾ, ਉਹਨਾਂ ਨੇ
ਸੈਸ਼ਨ ਅੱਜ ਪਿਛਲੀ ਤੋਂ ਲਗਾਤਾਰ ਕਿਤੇ
ਨਹੀਂ, ਪਰਸੋਂ ਅਸੀਂ ਇਕੱਠੇ ਸੀ ਜੀ, ਪਰਸੋਂ ਮੀਟਿੰਗ 'ਚ ਇਕੱਠੇ ਸੀ।
ਚੰਦੂਮਾਜਰਾ ਸਾਹਿਬ ਨੂੰ ਲੈ ਕੇ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਜੀ ਲਗਾਤਾਰ ਪਿਛਲੇ।
ਉਹਨਾਂ ਨੇ ਸਪਸ਼ਟ ਕਰਤਾ ਹੈ, ਜਿਹੜੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ, ਮੇਰੇ ਖਿਆਲ ਜਦੋਂ ਉਹਨਾਂ ਨੇ ਸਪਸ਼ਟ ਕਰਤਾ ਉਸ ਤੋਂ ਬਾਅਦ ਕੋਈ ਗੱਲ ਬਣਦੀ ਨਹੀਂ।
ਤੁਸੀਂ ਵੀ ਪ੍ਰਧਾਨ ਹੋ, ਤੁਸੀਂ ਵੀ ਥੋੜ੍ਹਾ ਦੱਸੋ ਕਿ ਤੁਹਾਡੇ ਸੰਪਰਕ 'ਚ ਉਵੇਂ ਹੈਗੇ ਨੇ, ਉਹ ਹੋਣੇ ਚਾਹੀਦੇ।
ਸਾਰੇ ਹੀ ਸੰਪਰਕ 'ਚ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ।
ਪ੍ਰਧਾਨ ਜੀ, ਪਾਰਟੀ ਨੂੰ ਲੈ ਕੇ ਕੀ ਡਿਸੀਜਨ ਆ? ਕੋਈ ਲੀਗਲ ਤੌਰ ਤੇ ਹੁਣ ਅੱਗੇ ਵਧੇ ਹੋ ਜਾਂ ਜੋ ਦੀ ਪਾਰਟੀ ਦੇ ਤੌਰ ਤੇ?
ਅਸੀਂ ਲੀਗਲ ਕਮੇਟੀ ਬਣਾਈ ਹੋਈ ਹੈ, ਉਹ ਆਪਣਾ ਵਰਕ ਕਰ ਰਹੀ ਹੈ ਜੀ। ਔਰ ਪਾਰਟੀ ਦਾ ਮੈਂ ਦੱਸ ਦਿਆਂ ਕਿ ਪਾਰਟੀ ਦਾ ਢਾਂਚਾ ਜਿਹੜਾ ਲੇਟ ਹੋ ਗਿਆ, ਉਹ ਸਿਰਫ ਹੜ੍ਹਾਂ ਕਾਰਨ ਲੇਟ ਹੋਇਆ, ਹੋਰ ਕੋਈ ਕਾਰਨ ਨਹੀਂ।
ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝੀਂਝਰ ਨੇ ਵੱਡੇ ਇਲਜ਼ਾਮ ਲਾਇਆ, ਕੁਝ ਕਹਿਣਾ ਚਾਹੁੰਦੇ ਹੋ?
ਚਲੋ ਕੋਈ ਨਹੀਂ ਜੀ, ਉਹ ਉਹ ਹੁੰਦਾ ਹੀ ਹੈ ਜੀ।
ਇਹ ਤਾਂ ਹੁੰਦਾ ਹੀ ਹੈ।
ਤੁਹਾਡੇ ਨਾਂ ਦੇ ਬਾਰੇ ਅਜੇ ਤੱਕ ਨਹੀਂ ਸਪਸ਼ਟ ਹੋ ਸਕਿਆ, ਉਹ ਸ਼੍ਰੋਮਣੀ ਅਕਾਲੀ ਦਲ।
ਉਹ ਜਲਦੀ ਨਾਂ ਜਿਹੜਾ ਹੈ ਉਹ ਸਪਸ਼ਟ ਹੋ ਜਾਏਗਾ, ਲੀਗਲ ਕਮੇਟੀ ਸਾਡੀ ਲੱਗੀ ਹੋਈ ਹੈ।
ਚੋਣ ਨਿਸ਼ਾਨ ਵੀ ਤੱਕੇ?
ਅਸੀਂ ਜਾ ਰਹੇ ਹਾਂ ਪੰਥ ਦੀ ਕਚਹਿਰੀ 'ਚ, ਸਭ ਕੁਝ ਹੋਏਗਾ ਜੀ ਆਉਣ ਵਾਲੇ ਸਮੇਂ 'ਚ।
ਲੀਗਲੀ ਮਿਲਣਾ ਨਹੀਂ ਤੱਕ ਚੋਣ ਨਿਸ਼ਾਨ ਤਾਂ ਪੰਥ ਨਹੀਂ।
ਜਦੋਂ ਪੰਥ ਪ੍ਰਵਾਨ ਕਰ ਲੈਂਦਾ, ਸਾਰੀਆਂ ਚੀਜ਼ਾਂ ਆਪਣੇ ਆਪ ਹੀ, ਲੀਗਲ ਲੂਗਲ ਕੁਝ ਨਹੀਂ ਰਹਿ ਜਾਂਦਾ। ਠੀਕ ਹੈ ਜੀ, ਬਹੁਤ ਧੰਨਵਾਦ ਜੀ ਸਾਰਿਆਂ ਦਾ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਜੀ।